ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਰਤਨਗੜ੍ਹ ਸਿੰਧਣਾ ਨਾਮੀ ਪਿੰਡ ਦੇ ਵਿੱਚੋਂ ਸਿੱਖੀ ਅਤੇ ਸਿੱਖਾਂ ਨੂੰ ਸ਼ਰਮਸਾਰ ਕਰਦੀ ਇੱਕ ਘਟਨਾ ਬੀਤੇ ਦਿਨੀਂ ਸਾਹਮਣੇ ਆਈ ਆ। ਇਹ ਪਿੰਡ, ਜੇਕਰ ਮੈਂ ਗਲਤ ਨਹੀਂ ਆ ਤਾਂ ਸੰਗਰੂਰ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਦਿੜ੍ਹਬਾ ਦੇ ਨੇੜੇ ਪੈਂਦਾ ਆ। ਉੱਥੋਂ ਦੇ ਗੁਰੂ ਘਰ ਦਾ ਵਜ਼ੀਰ, ਜਿਹੜਾ ਕਿ ਸਾਰਿਆਂ ਨੂੰ ਹੀ ਬਰਾਬਰਤਾ ਦੀ ਨਜ਼ਰ ਦੇ ਨਾਲ ਵੇਖਦਾ ਸੀਗਾ ਤੇ ਗਰੀਬੜੇ ਸਿੱਖਾਂ ਦੇ ਧੀਆਂ ਪੁੱਤਰਾਂ ਨੂੰ ਸਿੱਖੀ ਨਾਲ ਜੋੜਦਾ ਸੀਗਾ, ਗੁਰੂ ਵਾਲੇ ਬਣਾ ਰਿਹਾ ਸੀ, ਗੁਰੂ ਦੇ ਜਹਾਜ਼ੇ ਚੜ੍ਹਾ ਰਿਹਾ ਸੀਗਾ। ਗਰੀਬੜੇ ਮਜ਼੍ਹਬੀ ਸਿੱਖ ਅਤੇ ਰਵਿਦਾਸੀ ਭਾਈਚਾਰੇ ਦੇ ਧੀਆਂ ਪੁੱਤਾਂ ਨੂੰ ਸਿੱਖ ਧਰਮ ਅਤੇ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਂਦਾ ਸੀਗਾ। ਪਰ ਉਸ ਵਜ਼ੀਰ, ਗੁਰੂ ਘਰ ਦੇ ਵਜ਼ੀਰ ਦੀ ਇਹ ਜਿਹੜੀ ਕੋਸ਼ਿਸ਼, ਇਹ ਜਿਹੜਾ ਉਪਰਾਲਾ ਸੀਗਾ, ਕੁਝ ਕੁ ਘੜੰਮ ਚੌਧਰੀਆਂ ਨੂੰ ਰਾਸ ਨਹੀਂ ਆਇਆ, ਉਹਨਾਂ ਨੂੰ ਨਹੀਂ ਚੰਗਾ ਲੱਗਾ। ਉਸ ਪਿੰਡ ਦੀਆਂ ਬੀਬੀਆਂ ਤੇ ਉਸ ਪਿੰਡ ਦੇ ਭਰਾ ਵੀ, ਬਜ਼ੁਰਗ ਵੀ ਇਕੱਤਰ ਹੋਏ। ਉਹ ਰੌਲਾ ਪਾ ਪਾ ਦੱਸ ਰਹੇ ਨੇ, ਜਿੱਥੇ ਕਿ ਉਹ ਕਹਿੰਦੇ ਵੀ ਸਾਨੂੰ ਗੁਰੂ ਘਰ ਦੇ ਵਜ਼ੀਰ ਦਾ ਇਸ ਗੁਰੂ ਘਰ ਦੇ ਵਿੱਚੋਂ ਜਾਂ ਇਸ ਨਗਰ ਦੇ ਵਿੱਚੋਂ ਕੱਢੇ ਜਾਣ ਦਾ ਦੁੱਖ ਆ, ਉੱਥੇ ਇਹ ਦੱਸਦਿਆਂ ਵੀ ਅਫਸੋਸ ਹੋ ਰਿਹਾ ਆ ਕਿ ਇਹ ਲੋਕ ਸਾਡੇ ਨਾਲ ਇੰਨੀ ਘਿਰਣਾ ਕਰਦੇ ਆ ਕਿ ਸਾਡੇ ਕੋਲੋਂ, ਰਵਿਦਾਸੀ ਸਿੱਖਾਂ ਤੋਂ ਅਤੇ ਮਜ਼੍ਹਬੀ ਸਿੱਖਾਂ ਦੇ ਹੱਥੋਂ ਦੇਗ ਲੈਣਾ ਵੀ ਪਸੰਦ ਨਹੀਂ ਕਰਦੇ। ਤੇ ਹੈ ਵੀ ਕੁਝ ਕੁ ਲੋਕ ਨੇ, ਸਾਰੇ ਨਹੀਂ ਉਹ ਕਹਿੰਦੇ। ਉੱਥੇ ਉਸੇ ਹੀ ਭਾਈਚਾਰੇ ਦੇ ਵਿੱਚੋਂ, ਜੱਟ ਭਾਈਚਾਰੇ ਦੇ ਵਿੱਚੋਂ ਬਹੁਤ ਭੈਣ ਭਰਾ ਉਸ ਭੀੜ ਦਾ ਹਿੱਸਾ ਨੇ, ਜਿਹੜੇ ਕਹਿੰਦੇ ਵੀ ਸਾਡੇ ਨਾਲ ਨੇ, ਬਿਲਕੁਲ ਸਹਿਮਤ ਨੇ, ਜਿਹੜੇ ਕੋਈ ਭੇਦਭਾਵ ਨਹੀਂ ਕਰਦੇ, ਜਿਨ੍ਹਾਂ ਨੂੰ ਵੀ ਗੁਰੂ ਘਰ ਦੇ ਗ੍ਰੰਥੀ ਦੇ ਕੱਢੇ ਜਾਣ ਦਾ ਦੁੱਖ ਆ, ਉਹ ਸਾਡੇ ਨਾਲ ਨੇ। ਪਰ ਕੁਝ ਕੁ ਲੋਕ ਨੇ, ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਉਹ ਲੋਕ ਨੇ ਜਿਨ੍ਹਾਂ ਨੇ ਪਿੰਡ ਦਾ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਊਚ ਨੀਚ ਜਾਤ ਪਾਤ ਪੈਦਾ ਜਿਹੜੀ ਕੀਤੀ ਹੋਈ ਆ ਪਿੰਡ ਦੇ ਵਿੱਚ। ਤੇ ਸਭ ਤੋਂ ਸ਼ਰਮਨਾਕ ਕੀ ਹੋਇਆ, ਹੋਰ ਤੇ ਕੁਝ ਕਰ ਨਹੀਂ ਸਕੇ, ਉਹਨਾਂ ਨੇ ਗੁਰੂ ਘਰ ਦੇ ਗ੍ਰੰਥੀ ਤੇ 230 ਰੁਪਈਆਂ ਦਾ ਚੋਰੀ ਦਾ ਇਲਜ਼ਾਮ ਲਾ ਕੇ ਉਹਨੂੰ ਘਰੋਂ, ਗੁਰੂ ਘਰ ਚੋਂ ਬਾਹਰ ਕੱਢ ਦਿੱਤਾ। ਵੇਖੋ ਕਿੱਡੀ ਘਟੀਆ ਹਰਕਤ ਕੀਤੀ ਹੈ। ਸੋਚਣ ਵਾਲੀ ਗੱਲ ਆ, ਤੁਸੀਂ ਆਪ ਹੀ ਸੋਚ ਕੇ ਵੇਖੋ ਸੰਗਤ ਜੀ, ਜਿਹੜਾ ਬੰਦਾ ਐਡਾ ਮਾਦਾ ਰੱਖਦਾ ਆ, ਸਿੱਖ ਇਤਿਹਾਸ ਦੀ, ਸਿੱਖ ਧਰਮ ਦੀ ਨੌਲੇਜ ਰੱਖਦਾ ਆ, ਗੁਰੂ ਘਰ ਦੇ ਨਾਲ ਸਾਰੇ ਹੀ ਭਾਈਚਾਰੇ ਨੂੰ ਜੋੜ ਕੇ ਰੱਖਣ ਦੀ ਹਿੰਮਤ ਰੱਖਦਾ ਆ, ਉਹ ਬੰਦਾ 230 ਰੁਪਈਆਂ ਦੇ ਵਿੱਚ 230 ਰੁਪਈਆਂ ਦੇ ਬਦਲੇ ਆਪਣੀ ਬੇਇੱਜ਼ਤੀ ਕਰਵਾਊਗਾ? ਜਾਂ ਤੁਸੀਂ ਮੰਨ ਸਕਦੇ ਕੋਈ 230 ਰੁਪਈਏ ਚੋਰੀ ਕਰੂਗਾ? ਉਹ ਇੰਨੇ ਪੈਸੇ ਜੇਕਰ ਉਹਨੂੰ ਲੋੜ ਹੋ, ਕਿਸੇ ਤੋਂ ਮੰਗ ਵੀ ਸਕਦਾ ਹੈ। ਅਕਸਰ ਹੀ ਗੁਰੂ ਘਰਾਂ ਦੇ ਗ੍ਰੰਥੀਆਂ ਦੇ ਨਾਲ ਇੱਦਾਂ ਧੱਕੇ ਹੁੰਦੇ ਨੇ। ਬਹੁਤ ਥਾਵਾਂ 'ਤੇ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਬਹੁਤ ਦੁੱਖ ਭਰੀ ਗੱਲ ਆ, ਬੜੀ ਸ਼ਰਮ ਵਾਲੀ ਗੱਲ ਆ ਅਤੇ ਉਸ ਤੋਂ ਵੀ ਵੱਡੀ ਇਹ ਸ਼ਰਮ ਵਾਲੀ ਗੱਲ ਆ ਕਿ ਜਿਹੜੇ ਲੋਕਾਂ ਨੂੰ ਸਾਹਿਬੇ ਕਮਾਲ ਬੇਮਿਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਕੰਠ ਲਾਇਆ, ਆਪਣੇ ਗਲ ਲਾਇਆ ਸੀਗਾ, ਉਹਨਾਂ ਲੋਕਾਂ ਨੂੰ ਇਹ ਉੱਚੀ ਜਾਤੀ ਦੇ ਲੋਕ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ, ਜਿਨ੍ਹਾਂ ਦੀ ਕੁਛ ਕੁ ਲੋਕਾਂ ਦੀ ਧੌਣ ਦੇ ਵਿੱਚ ਕਿੱਲਾ ਆ, ਉਹਨਾਂ ਲੋਕਾਂ ਨੂੰ ਇਹ ਨਫ਼ਰਤ ਦੀ ਨਜ਼ਰ ਨਾਲ ਵੇਖਦੇ ਨੇ, ਭੇਦਭਾਵ ਕਰਦੇ ਨੇ ਉਹਨਾਂ ਲੋਕਾਂ ਨਾਲ। ਯਾਰ, ਇਹਦਾ ਮਤਲਬ ਤੁਸੀਂ ਸੱਚੇ ਪਾਤਸ਼ਾਹ ਤੋਂ ਵੀ ਵੱਡੇ ਹੋ ਗਏ, ਅਕਾਲ ਪੁਰਖ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵੀ ਵੱਡੇ ਹੋ ਗਏ। ਇਹਦਾ ਮਤਲਬ ਤੁਹਾਡੇ ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੁਝ ਵੀ ਨਹੀਂ ਗੇ। ਤੁਸੀਂ ਉਹਨਾਂ ਤੋਂ ਵੀ ਆਪਣੇ ਆਪ ਨੂੰ ਉੱਚਾ ਸਮਝਦੇ ਜੇ। ਫਿਰ ਤੁਹਾਡੇ 'ਚ ਅਤੇ ਮੁਗਲਾਂ ਦੇ ਵਿੱਚ ਤੇ ਕੋਈ ਫਰਕ ਹੀ ਨਾ ਰਹਿ ਗਿਆ। ਇੱਥੇ ਘੱਟੋ ਘੱਟ ਜਿਹੜੇ ਇਹ ਲੋਕ ਨੇ ਨਾ, ਕੁਛ ਕੁ ਲੋਕ, ਮੈਂ ਜਿਹੜੇ ਰਤਨਗੜ੍ਹ ਸਿੰਧਰਾ ਪਿੰਡ ਦੇ ਲੋਕ, ਕੁਛ ਕੁ 5, 7, 10 ਲੋਕ ਹੋਣਗੇ ਗਿਣਤੀ ਦੇ, ਜਿਨ੍ਹਾਂ ਨੇ ਪਿੰਡ ਦਾ ਮਾਹੌਲ ਖਰਾਬ ਕੀਤਾ, ਇਹੋ ਜਿਹੇ ਲੋਕਾਂ ਲਈ, ਇਹੋ ਜਿਹੇ ਲੋਕਾਂ ਤੋਂ ਤਾਂ ਫਿਰ ਮੁਗਲ ਵਧੀਆ ਸੀਗੇ। ਕਿੱਦਾਂ ਵਧੀਆ ਸੀਗੇ? ਘੱਟੋ ਘੱਟ ਉਹ ਲੋਕਾਂ ਨੂੰ, ਕੋਈ ਵੀ ਕਿਸੇ ਵੀ ਧਰਮ ਦੇ ਲੋਕ ਸੀਗੇ, ਜਦੋਂ ਇੱਥੇ ਮੁਗਲਾਂ ਦਾ ਸ਼ਾਸਨ ਸੀਗਾ, ਉਹ ਆਪਣੇ ਧਰਮ 'ਚ ਤੇ ਰਲਾਉਂਦੇ ਸੀ ਨਾ ਲੋਕਾਂ ਨੂੰ, ਭਾਵੇਂ ਕਿ ਉਹ ਧੱਕੇ ਦੇ ਨਾਲ ਰਲਾਉਂਦੇ ਸੀਗੇ। ਉਹ ਦੋ ਹੀ ਗੱਲਾਂ ਕਰਦੇ ਸੀਗੇ, ਜਾਂ ਮੁਸਲਮਾਨ ਬਣ ਜਾਓ ਅਤੇ ਜਾਂ ਫਿਰ ਮੌਤ ਕਬੂਲ ਲਓ। ਅਤੇ ਜਿਹੜੇ ਅੜ ਜਾਂਦੇ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀਗਾ, ਅਤੇ ਜਿਹੜੇ ਝੁਕ ਜਾਂਦੇ ਸੀ, ਉਹ ਮੁਸਲਮਾਨ ਬਣ ਜਾਂਦੇ ਸੀ। ਅਤੇ ਤੁਸੀਂ ਤਾਂ ਆਪਣੇ ਧਰਮ 'ਚੋਂ ਲੋਕਾਂ ਨੂੰ ਕੱਢਣ ਡਏ ਜੇ। ਫਿਰ ਤੁਸੀਂ ਕਹਿੰਦੇ ਜੇ ਇਹਨਾਂ ਲੋਕਾਂ ਨੇ ਧਰਮ ਛੱਡ ਕੇ ਅਤੇ ਈਸਾਈ ਧਰਮ ਅਪਣਾ ਲਿਆ। ਫਿਰ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਜੇ ਯਾਰ। ਮਜਬੂਰ ਤੇ ਤੁਸੀਂ ਉਹਨਾਂ ਨੂੰ ਕਰਦੇ ਧਰਮ ਛੱਡਣ ਵਾਸਤੇ। ਜਿਹੜੇ ਲੋਕ ਚਰਖੜੀਆਂ 'ਤੇ ਚੜ੍ਹ ਗਏ, ਰੰਬਿਆਂ ਨਾਲ ਖੋਪਰੀਆਂ ਲੁਹਾ ਲਈਆਂ, ਆਰਿਆਂ ਨਾਲ ਜਿਹੜੇ ਲੋਕ ਚੀਰੇ ਗਏ, ਤੱਤੇ ਪਾਣੀ ਦੀਆਂ ਦੇਗਾਂ 'ਚ ਜਿਹੜੇ ਉਬਾਲੇ ਗਏ, ਉਹਨਾਂ ਲੋਕਾਂ ਨੇ ਇੰਨੇ ਤਸੀਹੇ ਝੱਲੇ, ਛੋਟੇ ਛੋਟੇ ਆਪਣੇ ਬੱਚਿਆਂ ਦੇ ਟੋਟੇ ਆਪਣੀ ਝੋਲੀਆਂ 'ਚ ਪਵਾ ਲਏ ਬੀਬੀਆਂ ਨੇ। ਉਹਨਾਂ ਨੇ ਇੰਨੇ ਤਸੀਹੇ ਝੱਲ ਕੇ ਵੀ ਜਿਹੜਾ ਧਰਮ ਨਹੀਂ ਛੱਡਿਆ, ਪਰ ਤੁਹਾਡੀ ਵਜ੍ਹਾ ਕਰਕੇ, ਤੁਹਾਡੇ ਵਿਤਕਰੇ ਕਰਕੇ, ਤੁਹਾਡੀ ਨਫ਼ਰਤ ਕਰਕੇ, ਤੁਹਾਡੇ ਭੇਦਭਾਵ ਕਰਕੇ, ਜਾਤੀ ਭੇਦਭਾਵ ਕਰਕੇ ਉਹਨਾਂ ਲੋਕਾਂ ਨੂੰ ਇਹ ਧਰਮ ਜਿਹੜਾ ਆ ਛੱਡਣਾ ਪੈ ਰਿਹਾ ਹੈ, ਕਿਉਂਕਿ ਤੁਸੀਂ ਲੋਕ ਨਹੀਂ ਚਾਹੁੰਦੇ ਕਿ ਕੋਈ ਹੋਰ ਤੁਹਾਡੇ ਬਰਾਬਰ ਬਵੇ, ਕਿਉਂਕਿ ਤੁਸੀਂ ਆਪਣਾ ਮਲਕਾਨਾ ਹੱਕ, ਆਪਣੀ ਮਲਕੀਅਤ ਸਮਝਦੇ ਜੇ ਗੁਰੂ ਘਰਾਂ ਨੂੰ। ਸੋ ਰੱਬ ਦਾ ਵਾਸਤਾ ਜੇ, ਬਾਜ਼ ਆ ਜਾਓ। ਹਾਲੇ ਫਿਰ ਤੁਸੀਂ ਖਾਲਿਸਤਾਨ ਭਾਲਦੇ ਜੇ।
ਕੀ ਇਹੋ ਜਿਹਾ ਖਾਲਿਸਤਾਨ ਹੋਊਗਾ? ਸਾਨੂੰ ਜਿਹੜੇ ਲੋਕਾਂ ਨੂੰ ਅੱਜ ਹੀ ਤੁਸੀਂ ਇਸ ਤਰ੍ਹਾਂ ਪੇਸ਼ ਆਉਂਦੇ ਜੇ, ਫਿਰ ਖਾਲਿਸਤਾਨ ਦੇ ਵਿੱਚ ਤੁਸੀਂ ਕੀ ਕਰੋਗੇ ਭਾਈ ਉਹਨਾਂ ਦੇ ਨਾਲ? ਤਾਂ ਹੀ ਤੁਹਾਡੇ ਨਾਲ ਕੋਈ ਲੱਗਦਾ ਨਹੀਂ ਹੈ। ਫਿਰ ਲੈ ਲਓ ਫਿਰ ਖਾਲਿਸਤਾਨ। ਇੱਦਾਂ ਨਹੀਂ ਖਾਲਿਸਤਾਨ ਬਣਨਾ, ਇੱਕ ਦਿਨ 'ਚ ਬਣ ਸਕਦਾ ਖਾਲਿਸਤਾਨ, ਇੱਕ ਦਿਨ ਦੇ ਵਿੱਚ। ਪਰ ਕਿਉਂ ਨਹੀਂ ਬਣਦਾ, ਉਹ ਤੁਹਾਡੇ ਵਰਗੇ ਲੋਕਾਂ ਨੂੰ ਪਤਾ ਆ, ਤੁਸੀਂ ਨਹੀਂ ਬਣਨ ਦਿੰਦੇ। ਸੋ ਸ਼ਰਮ ਨੂੰ ਹੱਥ ਮਾਰੋ। ਦਿਨੋਂ ਦਿਨ ਸਿੱਖੀ ਜਿਹੜੀ ਆ ਉਹ ਨਿਘਾਰ ਵੱਲ ਜਾ ਰਹੀ ਆ, ਕੁਛ ਕੁ ਲੋਕਾਂ ਦੀ ਕਰਤੂਤ ਕਰਕੇ। ਜਿੱਥੇ ਤੁਸੀਂ ਲੋਕਾਂ ਨੂੰ, ਇਹੋ ਜਿਹੇ ਗਰੀਬੜੇ ਲੋਕਾਂ ਨੂੰ ਆਪਣੇ ਗਲ ਲਾਉਣਾ ਆ, ਆਪਣੇ ਨਾਲ ਬਿਠਾਉਣਾ ਆ, ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੰਦਾ ਕਿ ਸਾਡੇ 'ਚ ਕੋਈ ਭੇਦਭਾਵ ਆ ਜਾਂ ਊਚ ਨੀਚ ਵੀ ਆ। ਇਹ ਜਿੱਥੇ ਤੁਸੀਂ ਪ੍ਰਦਰਸ਼ਨ ਕਰਨਾ ਆ, ਦਰਸਾਉਣਾ ਆ ਕਿ ਅਸੀਂ ਸਾਰੇ ਇੱਕ ਗੁਰੂ ਦੇ ਬੱਚੇ ਆ, ਸਾਰੇ ਸਮਾਨ ਆ, ਤੇ ਉਹਦੇ ਉਲਟ ਤੁਸੀਂ ਨਫ਼ਰਤ ਦੀ ਭਾਵਨਾ ਨਾਲ ਵੇਖਦੇ ਜੀ, ਤੇ ਫਿਰ ਤੁਸੀਂ ਕੀ ਉਮੀਦ ਰੱਖਦੇ ਜੇ ਉਹਨਾਂ ਗਰੀਬੜਿਆਂ ਤੋਂ ਕਿ ਕੀ ਤੁਹਾਡਾ ਉਹ ਸਾਥ ਦੇਣਗੇ? ਕਦੇ ਵੀ ਨਹੀਂ ਦਿੰਦੇ। ਫਿਰ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਜੀ? ਸ਼ਰਮ ਨੂੰ ਹੱਥ ਮਾਰੋ, ਨਾ ਸਿੱਖੀ ਦਾ ਘਾਣ ਕਰੋ, ਨਾ ਮਜ਼ਾਕ ਦੇ ਪਾਤਰ ਬਣੋ ਤੇ ਨਾ ਗਰੀਬਾਂ ਦੀ ਨਫ਼ਰਤ ਦੇ ਪਾਤਰ ਬਣੋ। ਗੁਰੂ ਸਾਹਿਬ ਸਾਨੂੰ ਸਾਰਿਆਂ ਨੂੰ ਇੱਕ ਧਾਗੇ 'ਚ ਪਰੋ ਕੇ ਗਏ ਨੇ, ਪਰ ਤੁਸੀਂ ਲੋਕਾਂ ਨੇ ਗੁਰੂ ਸਾਹਿਬ ਦਾ ਵੀ ਨਿਰਾਦਰ ਕੀਤਾ ਆ। ਗੁਰੂ ਸਾਹਿਬ ਦੀ ਸਾਰੀ ਜਿੰਨੀ ਵੀ ਸਿੱਖਿਆ, ਉਹਨੂੰ ਛਿੱਕੇ ਤੇ ਟੰਗ ਕੇ ਤੁਸੀਂ ਲੋਕ ਬੇਪਰਵਾਹ ਹੋ ਕੇ ਮਨਮਰਜ਼ੀਆਂ ਕਰਦੇ ਜੀ, ਗਰੀਬੜੇ ਸਿੱਖਾਂ ਨਾਲ ਧੱਕਾ ਕਰਦੇ, ਨਫ਼ਰਤਾਂ ਕਰਦੇ ਜੇ, ਗੁਰੂ ਘਰਾਂ ਚੋਂ ਬਾਹਰ ਕੱਢਦੇ ਜੇ, ਉਹਨਾਂ ਤੋਂ ਦੇਗ ਨਹੀਂ ਲੈਣੀ ਪਸੰਦ ਕਰਦੇ, ਉਹਨਾਂ ਨੂੰ ਬਾਣੇ 'ਚ ਵੇਖਣਾ ਨਹੀਂ ਪਸੰਦ ਕਰਦੇ। ਜਦੋਂ ਕਿਸੇ ਨੇ ਵੀ ਕੋਈ ਵੀ ਅੰਮ੍ਰਿਤ ਹੀ ਛਕ ਲਿਆ, ਗੁਰੂ ਵਾਲਾ ਬਣ ਹੀ ਗਿਆ, ਤੇ ਫਿਰ ਉਹਦੀ ਜਾਤ ਪਾਤ ਰਹਿ ਹੀ ਨਹੀਂ ਜਾਂਦੀ, ਤੇ ਤੁਸੀਂ ਫਿਰ ਵੀ ਜਾਤ ਦੀ ਤੱਕੜੀ 'ਚ ਤੋਲਦੇ ਜੀ। ਲੱਖ ਦੀ ਲਾਹਨਤ ਤੁਹਾਡੇ ਵਰਗੇ ਇਹੋ ਜਿਹੇ ਘੜੰਮ ਚੌਧਰੀਆਂ ਨੂੰ।